ਹੜਤਾਲ ਖੁੱਲੀ ਤੁਹਾਡੇ ਸਾਹਮਣੇ ਹੀ ਹੈ।
लगे रहो, लगे रहो, कैमरा ले रहा, कैमरा लगे रहो, लगे रहो।
ਵਿੱਚ ਖੋਲੀ ਹੈ ਜੀ। ਔਰ ਜੀ ਸਾਡੀ ਮੰਗਾਂ ਥੋੜੀ ਜੀ ਪੂਰੀ ਹੋਈਆਂ ਸਾਡੀ ਤੋਂ ਮੰਡੀ ਸਾਡੀ ਵਧੀਆ ਤਰ੍ਹਾਂ ਤੇ ਚੱਲਣ ਦੀ ਹੈ। ਔਰ ਜੀ ਕੋਈ ਜ਼ਿਮੀਂਦਾਰਾਂ ਨੂੰ ਕੋਈ ਆਪਣੇ ਕਿਸੇ ਨੂੰ ਵੀ ਪਰੇਸ਼ਾਨੀ ਨਹੀਂ ਹੈ ਕਿਸੇ ਚੀਜ਼ ਕੀ। ਔਰ ਜਿਹੜੀ ਸਾਡੀ ਮੰਤਰੀ ਨਾਲ ਗੱਲਬਾਤ ਹੋ ਰਹੀ ਹੈ, ਬੰਦੇ ਤੁਹਾਡੀ ਮੰਗਤਾਂ ਪੂਰੀ ਕਰਾਂਗੇ ਅਸੀਂ ਕਿ ਤੁਸੀਂ ਆਪਣਾ ਕੰਮ ਚਾਲੂ ਕਰੋ। ਉਹਦੇ ਬਾਅਦ 'ਚ ਜੀ ਸਭ ਵਧੀਆ ਚੱਲਾ ਹੈ।
ਕਿੰਨੀਆਂ ਕੁ ਮੰਗਾਂ ਮੰਨੀਆਂ ਗਈਆਂ?
ਅਸੀਂ ਦੇਖੋ ਜੀ, ਆਪਣੇ ਪੱਚੀ ਪਰਸੈਂਟ ਆਪਣੀ ਸਾਡੀ ਦਾਮ ਮਜ਼ਦੂਰੀ ਕਈ ਸਾਲ ਤੇ ਵਧੀ ਹੈ, ਪਰ ਸਾਨੂੰ ਨਹੀਂ ਮਿਲੀ ਹੈ। ਤੋ ਇਹਨਾਂ ਨੇ ਵਾਅਦਾ ਕੀਤਾ ਕਿ ਤੁਹਾਨੂੰ ਮਜ਼ਦੂਰੀ ਦੇਂਗੇ, ਮੰਡੀ ਚਾਲੂ ਕਰੋ। ਅਸੀਂ ਮੰਡੀ ਚਾਲੂ ਕਰਤੀ ਹੈ ਜੀ।
ਹੁਣ ਕੋਸ਼ਿਸ਼ ਹੈ?
ਹੁਣ ਅਸੀਂ ਦੇਖੋ, ਸਾਡੀ ਮਜ਼ਦੂਰੀ ਮਿਲੇਗੀ ਤਾਂ ਖੁਸ਼ ਹੋਂਗੇ ਹੀ ਹੋਂਗੇ।
ਤੇ ਕਿਤਨਾ ਫਿਰ ਤਿੰਨ ਦਿਨ ਰੋਟੀ ਪਾਣੀ ਕਿਤਨਾ ਚੱਲਿਆ?
ਰੋਟੀ ਪਾਣੀ ਜੀ ਬਹੁਤ ਬੁਰਾ ਹਾਲ ਹੈ ਸਾਡਾ। ਸਾਰੇ ਮਜ਼ਦੂਰ ਭਰਾ ਸਾਡੇ ਬੁਰਾ ਹਾਲ ਹੈ ਉਹਨਾਂ ਦੇ। ਇੱਕ ਬੰਦੇ ਕੀ ਸਵਾ ਸੌ ਰੁਪਏ ਰੋਟੀ ਪੈਂਦੀ ਹੈ। ਤਿੰਨ ਦਿਨ ਹੋ ਗਏ, ਇੱਕ ਇੱਕ ਦੁਕਾਨ ਤੇ ਸੱਤਰ ਅੱਸੀ ਅੱਸੀ ਨੱਬੇ ਨੱਬੇ ਬੰਦੇ ਹੈ। ਬੜਾ ਤਿੰਨ ਦਿਨ ਸਾਨੂੰ ਬੜੇ ਔਖੇ ਕਟੇ ਕਿ ਅਸੀਂ ਤੇ ਸੜਕ ਸੜਕ ਤੇ ਆ ਗਏ।
ਕਿਤਨਾ ਦੀ ਕੋਸ਼ਿਸ਼ ਹੈ?
ਠੀਕ ਹੈ ਜੀ, ਤੁਸੀਂ
ਹੁਣ ਠੀਕ ਹੈ।
ਮੈਂ ਜੀ ਸਰਜੀਤ ਸਿੰਘ ਕੰਗ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਤੇ ਪ੍ਰਧਾਨ ਰਾਈਸ ਮਿਲਰ ਐਸੋਸੀਏਸ਼ਨ।
ਸਰ, ਜੋ ਅੱਜ ਹੜਤਾਲ ਸਰ ਤਿੰਨ ਦਿਨ ਤੋਂ ਚੱਲ ਰਹੀ ਸੀ, ਅੱਜ ਇਹ ਖੁੱਲ ਗਈ ਹੈ, ਕਿਸ ਤਰ੍ਹਾਂ ਕੀ ਹੈ?
ਇਹ ਜੀ ਤਿੰਨਾਂ ਦਿਨਾਂ ਬਾਅਦ ਸਾਡੀ ਮੰਡੀ 'ਚ ਤਿੰਨ ਦਿਨ ਵਾਕਈ ਹੜਤਾਲ ਰਹੀ ਹੈ ਤੇ ਤਿੰਨਾਂ ਦਿਨਾਂ ਬਾਅਦ ਅੱਜ ਸਾਡੀ ਮੰਡੀ ਵਿੱਚ ਫਿਰ ਹੜਤਾਲ ਜਿਹੜੀ ਉਹ ਖੁੱਲੀ ਹੈ। ਸਾਡੀ ਮੰਡੀ ਵਿੱਚ ਜ਼ਿਆਦਾ ਜਿਹੜੀ ਅੱਜ ਹੈ ਪੰਦਰਾਂ ਸੌ ਨੌਂ ਦੀ ਆਮਦ ਹੈ। ਪਰਮਲ ਜਿਹੜੀ ਕੋਈ ਟਾਵੀਂ ਟੱਲੀ ਢੇਰੀ ਹੈ, ਅਜੇ ਬਹੁਤੀ ਪਰਮਲ ਆ ਵੀ ਨਹੀਂ ਰਹੀ ਤੇ ਅਜੇ ਜਿਹੜੀ ਮੰਡੀ ਹੈ ਸਾਡੀ 'ਚ ਪੰਦਰਾਂ ਸੌ ਨੌਂ ਵਿਕ ਰਹੀ ਹੈ ਤੇ ਜੇ ਪਰਮਲ ਕਿਸੇ ਨੇ ਪ੍ਰਾਈਵੇਟ ਲੈਣੀ ਹੋਵੇ ਤਾਂ ਵਿਕ ਰਹੀ ਹੈ।
ਤੇ ਪ੍ਰਬੰਧ ਕਿੱਦਾਂ ਨੇ?
ਪ੍ਰਬੰਧ ਵਧੀਆ ਜੀ, ਬਹੁਤ ਵਧੀਆ ਪ੍ਰਬੰਧ ਹੈ। ਵਧੀਆ ਤਰੀਕੇ ਨਾਲ ਸਾਡੀ ਮੰਡੀ ਚੱਲ ਰਹੀ ਹੈ। ਵਧੀਆ ਤਰੀਕੇ ਨਾਲ ਸਾਨੂੰ ਜਿਹੜੇ ਪੇਮੈਂਟ ਆ ਰਹੀਆਂ ਤੇ ਵਧੀਆ ਹੀ ਤਰੀਕੇ ਨਾਲ ਮੰਡਾ ਜਿਹੜਾ ਮੰਡੀ ਜ਼ਿਮੀਂਦਾਰ ਆਉਂਦਾ। ਸ਼ਾਮਾਂ ਨੂੰ ਕੋਈ ਸਾਡੀ ਮੰਡੀ 'ਚ ਜ਼ਿਮੀਂਦਾਰ ਨਹੀਂ ਰਹਿ ਜਾਂਦਾ, ਸਾਰਿਆਂ ਨੂੰ ਵਿਹਲੇ ਕਰਕੇ ਤੋਰ ਦਈਦਾ।
ਜਿਹੜੀ ਜ- ਬਾਕੀ ਕਿਸਮਾਂ ਹੈਗੀਆਂ, ਉਹਦੀ ਖਰੀਦਦਾਰੀ ਸਾਰੀ ਖੁੱਲ ਕੇ ਕਦੋਂ, ਕਿੰਨੀ ਤਰੀਕ ਤੱਕ ਹੁੰਦੀ ਆ ਸਕਦੀ?
ਅਹ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਤੇ ਇੱਕ ਦੋ ਦਿਨਾਂ 'ਚ ਹੀ ਸਾਡੇ ਸਾਰੇ ਜਿਹੜੇ ਮਸਲੇ ਆ ਉਹ ਹੱਲ ਹੋਣ ਦੀ ਆਸ ਹੈਗੀ ਆ। ਸਾਡਾ ਇੱਕ ਸ਼ੈਲਰਾਂ ਦੀ ਸਟ੍ਰਾਈਕ ਹੈ, ਉਹ ਵੀ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਸ਼ਾਇਦ ਸਾਡਾ ਕੋਈ ਮਸਲਾ ਹੱਲ ਹੋ ਜਾਵੇ। ਅੱਜ ਵੀ ਸਾਡੀ ਜਿਹੜੀ ਆ ਕੁਝ ਰਾਈਸ ਮਿਲਰਾਂ ਦੀ ਮੀਟਿੰਗ ਜਿਹੜੀ ਮੁੱਖ ਮੰਤਰੀ ਸਾਹਿਬ ਦੇ ਨਾਲ ਚੱਲ ਰਹੀ ਆ, ਤੇ ਕੱਲ ਅਸੀਂ ਵੀ ਜਿਹੜਾ ਵਾ ਆਪਣੇ ਇੱਥੋਂ ਦੇ ਸਾਡੇ ਕੈਬਨਿਟ ਮੰਤਰੀ ਅ, ਹਰਭਜਨ ਸਿੰਘ ਜੀ ਈਟੀਓ ਤੇ ਕੁਲਦੀਪ ਸਿੰਘ ਜੀ ਧਾਲੀਵਾਲ, ਦੋਵਾਂ ਕੈਬਨਿਟ ਮੰਤਰੀਆਂ ਦੇ ਨਾਲ ਕੱਲ ਅਸੀਂ ਵੀ ਇੱਥੇ ਗੱਲਬਾਤ ਕੀਤੀ ਆ। ਸਾਡੀ ਗੱਲਬਾਤ ਵੀ ਦੋ ਤਿੰਨ ਘੰਟੇ ਚੱਲੀ ਆ। ਇਹਨਾਂ ਨੇ ਵੀ ਆਖਿਆ ਤੁਹਾਡੇ ਜਿਹੜੇ ਮਸਲੇ ਆ ਆ ਪੰਚਾਇਤੀ ਚੋਣ ਦਾ ਇੱਕ ਦਾ ਦਿਨ ਆ ਤੇ ਇੱਕ ਦੇ ਦਿਨ ਚ ਤੁਹਾਡੇ ਨਾਲ ਜਾ ਕੇ ਜਿਹੜੇ ਤੁਹਾਡੇ ਮਸਲੇ ਜਿਹੜੇ ਹੱਲ ਕਰਾਏ ਜਾਣਗੇ ਤੇ ਬਿਲਕੁਲ ਜਿਹੜਾ ਨਿਰਵਿਘਨ ਹੈ ਕੰਮ ਚਲਾਇਆ ਜਾਊਗਾ।